ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਮਨੀ ਚੋਣਾਂ ਦੇ ਵਿੱਚ ਬੜੇ ਵੱਡੇ ਉਲਟ-ਫੇਰ ਦੇਖਣ ਨੂੰ ਮਿਲੇ। Congress ਪਾਰਟੀ ਅਤੇ Congress ਪਾਰਟੀ ਦੀ ਹਾਈ ਕਮਾਂਡ ਨੇ ਸੋਚਿਆ ਹੋਵੇਗਾ ਕਿ ਜਿਸ ਤਰ੍ਹਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਵੱਡੇ ਫਤਵੇ ਦਿੱਤੇ ਗਏ ਪੰਜਾਬ ਦੇ ਲੋਕਾਂ ਦੁਆਰਾ Congress ਪਾਰਟੀ ਨੂੰ, ਕਿਉਂਕਿ ਤੇਰਾਂ ਦੇ ਵਿੱਚੋਂ ਸੱਤ ਉਮੀਦਵਾਰ ਜਿੱਤੇ, ਤਿੰਨ ਜਿੱਤੇ ਆਮ ਆਦਮੀ ਪਾਰਟੀ ਦੇ, ਦੋ ਜਿੱਤੇ ਐਜ਼ ਏ ਆਜ਼ਾਦ ਉਮੀਦਵਾਰ ਤੇ ਇੱਕ ਜਿੱਤੀ ਬੀਬਾ ਹਰਸਿਮਰਤ ਕੌਰ ਬਾਦਲ ਸ਼੍ਰੋਮਣੀ ਅਕਾਲੀ ਦਲ ਵੱਲੋਂ। ਯਾਨੀ ਕਿ ਜੇ ਗੱਲ ਕਰੀਏ Congress ਪਾਰਟੀ ਦੇ ਪ੍ਰਧਾਨ Raja warring ਵੱਲੋਂ ਮੋਰਚਾ ਮਾਰਿਆ ਗਿਆ, ਸੱਤ ਵੱਡੀਆਂ ਜੰਗਾਂ ਫਤਿਹ ਕੀਤੀਆਂ ਗਈਆਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ। ਇੱਧਰ ਫਿਰ ਜਦੋਂ ਜਿਮਨੀ ਚੋਣਾਂ ਦਾ ਬਿਗਲ ਵੱਜਿਆ, ਜਿਮਨੀ ਚੋਣਾਂ ਦੇ ਵਿੱਚ ਫਿਰ ਦੁਬਾਰਾ ਪੱਤਾ ਮਾਰ ਗਏ ਆਮ ਆਦਮੀ ਪਾਰਟੀ ਵਾਲੇ। ਆਮ ਆਦਮੀ ਪਾਰਟੀ ਨੇ ਚਾਰ ਉਮੀਦਵਾਰ ਖੜੇ ਕੀਤੇ, ਚਾਰਾਂ ਦੇ ਵਿੱਚੋਂ ਤਿੰਨ ਜਿੱਤੇ, ਇੱਕ ਹਾਰਿਆ, ਉਹ ਵੀ ਮੀਤ ਹੇਰ ਦੇ ਮੀਤ ਹੇਰ ਦੇ ਮਾਸੀ ਦਾ ਮੁੰਡਾ। ਇਧਰੋਂ Congress ਪਾਰਟੀ ਦੇ ਜਿਹੜੇ ਵੱਡੇ ਆਗੂ ਨੇ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਨੇ, ਚਾਹੇ ਉਹ ਸੁਖਜਿੰਦਰ ਸਿੰਘ ਰੰਧਾਵਾ ਨੇ, ਚਾਹੇ ਉਹ ਚਰਨਜੀਤ ਸਿੰਘ ਚੰਨੀ ਨੇ, ਇਹਨਾਂ ਵੱਲੋਂ ਆਪੋ ਆਪਣੀਆਂ ਦਾਅਵੇਦਾਰੀ ਠੋਕੀਆਂ ਗਈਆਂ ਸੀ ਕਿ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਹੋਵਾਂਗੇ। ਜਿਵੇਂ ਕਹਿੰਦੇ ਨੇ ਇੱਕ ਅਨਾਰ ਤੇ ਸੌ ਬਿਮਾਰ, ਰਵਨੀਤ ਜਿਸ ਤਰ੍ਹਾਂ ਰਵਨੀਤ ਬਿੱਟੂ ਨੇ ਕਿਹਾ ਭਾਰਤੀ ਜਨਤਾ ਪਾਰਟੀ ਵੱਲੋਂ, ਉਧਰ ਗਰੇਵਾਲ ਕਹਿ ਰਹੇ ਨੇ ਕਿ ਹਾਲੇ ਕੋਈ ਆਧਾਰ ਹੀ ਨਹੀਂ ਹੈ, ਲੋਕਾਂ ਨੇ ਤਾਂ ਸਾਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਇੱਧਰ ਸੂਤਰ ਦੱਸਦੇ ਨੇ ਕਿ ਖਾਸ ਆਗੂ ਨੇ ਜਿਹੜੇ ਉਹ ਵਿਰੋਧ ਕਰ ਰਹੇ ਨੇ Raja warring ਦਾ, ਕਿਉਂਕਿ Raja warring ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਲੋਕ ਸਭਾ ਦੇ ਵਿੱਚ ਬਿਜ਼ੀ ਨੇ। ਲੋਕ ਸਭਾ ਦੇ ਵਿੱਚ ਪੰਜਾਬ ਦੇ ਬੜੇ ਮੁੱਦੇ ਹੁੰਦੇ ਨੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਸਾਹਮਣੇ, ਸੱਤਾਧਾਰੀ ਸਰਕਾਰ ਦੇ ਸਾਹਮਣੇ ਰੱਖਣੇ ਹੁੰਦੇ ਨੇ। ਸੂਤਰ ਦੱਸਦੇ ਨੇ ਕਿ ਆਗੂ ਜਿਹੜਾ ਖਹਿਰਾ ਹੈ ਉਹ ਲਗਾਤਾਰ ਦਬਾਅ ਬਣਾ ਰਿਹਾ ਹੈ, ਉਹ Congress ਪਾਰਟੀ ਦੀ ਹਾਈ ਕਮਾਂਡ ਨੂੰ ਸ਼ਿਕਾਇਤ ਕਰ ਰਿਹਾ ਹੈ ਕਿ ਪੰਜਾਬ ਨੂੰ ਕੌਣ ਵੇਖੇਗਾ, ਪੰਜਾਬ ਨੂੰ ਕੌਣ ਵੇਖੇਗਾ, ਪੰਜਾਬ ਦੀ ਸੁੱਧ ਬਿੱਧ ਕੌਣ ਲਵੇਗਾ, ਕਿਉਂਕਿ ਹੁਣ ਜਿਹੜੇ Raja warring ਨੇ ਉਹ ਸੰਸਦ ਭਵਨ ਦੇ ਵਿੱਚ ਬਿਜ਼ੀ ਹੋ ਜਾਂਦੇ ਨੇ, ਕਿਉਂਕਿ ਉਹ ਹਫ਼ਤੇ ਦੇ ਵਿੱਚ ਤਿੰਨ ਦਿਨ ਇੱਥੇ ਤੇ ਚਾਰ ਦਿਨ ਦਿੱਲੀ ਦੇ ਵਿੱਚ। ਸੂਤਰ ਦੱਸਦੇ ਨੇ ਕਿ Sukhpal Singh Khaira ਵਾਰ-ਵਾਰ ਕਨਵਿੰਸ ਕਰ ਰਹੇ ਨੇ ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ ਅਤੇ ਸੁਖਜਿੰਦਰ ਰੰਧਾਵਾ ਨੂੰ ਨਾਲ ਰਹਿ ਕੇ ਕਿ ਮੈਨੂੰ ਪ੍ਰਧਾਨ ਬਣਾਓ, Congress ਪਾਰਟੀ ਦੀ ਪ੍ਰਧਾਨਗੀ ਮੇਰੀ ਝੋਲੀ ਵਿੱਚ ਪਾ ਦਿਓ। ਹੁਣ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਕਿ Sukhpal Singh Khaira ਪ੍ਰਧਾਨ ਬਣਦੇ ਨੇ ਜਾਂ ਨਹੀਂ ਬਣਦੇ। ਰਾਹੁਲ ਗਾਂਧੀ ਦੇ ਨਾਲ ਵੀ ਗੱਲਬਾਤ ਹੋ ਚੁੱਕੀ ਹੈ Sukhpal Singh Khaira ਦੀ। Sukhpal Singh Khaira ਵਾਰ-ਵਾਰ ਪ੍ਰੈਸ਼ਰਾਈਜ਼ ਕਰ ਰਹੇ ਨੇ Congress ਪਾਰਟੀ ਦੀ ਹਾਈ ਕਮਾਂਡ ਨੂੰ। ਇਧਰ ਪ੍ਰਤਾਪ ਸਿੰਘ ਬਾਜਵਾ ਵੀ ਜਿਹੜੇ ਨੇ ਉਹ ਹੱਕ ਵਿੱਚ ਖੜੇ ਹੋਏ ਨੇ ਅ, ਸੁਖਪਾਲ ਸਿੰਘ ਖਹਿਰਾ ਦੇ। ਸੁਖਪਾਲ ਸਿੰਘ ਖਹਿਰਾ ਇੱਕ ਨਿਰਪੱਖ ਅਤੇ ਵੱਡੇ ਆਗੂ ਨੇ, ਬੋਲਣ ਲੱਗਿਆ ਉਹ ਬਿਲਕੁਲ ਗੁਰੇਜ਼ ਨਹੀਂ ਕਰਦੇ। ਪੰਜਾਬ ਦੇ ਮੁੱਦੇ, ਪੰਜਾਬ ਦੇ ਪਾਣੀਆਂ ਦੀ, ਪੰਜਾਬ ਦੀ ਜਵਾਨੀ ਦੀ ਅਤੇ ਪੰਜਾਬ 'ਚ ਵੱਧ ਰਹੇ ਨਸ਼ੇ ਦੀ ਗੱਲਬਾਤ ਹੀ ਸੁਖਜ ਸੁਖਪਾਲ ਸਿੰਘ ਖਹਿਰਾ ਵੱਲੋਂ ਕੀਤੀ ਜਾਂਦੀ ਹੈ। ਸੂਤਰ ਦੱਸਦੇ ਨੇ ਕਿ ਸੁਖਪਾਲ ਸਿੰਘ ਖਹਿਰੇ ਨੂੰ ਕਿਸੇ ਵੀ ਸਮੇਂ Congress ਪਾਰਟੀ ਵੱਲੋਂ ਪੰਜਾਬ ਦਾ ਪ੍ਰਧਾਨ ਬਣਾਇਆ ਜਾ ਸਕਦਾ ਹੈ। ਧੰਨਵਾਦ।